ਅੱਜ ਅਸੀਂ ਮੁੱਖ ਮੰਤਰੀ channi da putla fukeya ਇਹ ਰੋਸ ਦੇ ਵਜੋਂ ਕਿ ਸਾਡੀ ਕੋਈ ਵੀ ਸੁਣਵਾਈ ਜਿਹੜੀ ਅੱਜ ਤੱਕ ਨਹੀਂ ਹੋ ਰਹੀ। ਸਿਹਤ ਵਿਭਾਗ ਇੱਕ ਇਹੋ ਜਿਹਾ ਵਿਭਾਗ ਹੈ ਜਿਹੜਾ ਕਿ ਮਤਲਬ ਕਿ ਆਪਣੇ punjab ਦੀ ਕਹਿ ਲਓ, ਸਿਹਤ ਵਿਭਾਗ ਦੀ ਕਹਿ ਲਓ, ਇੱਕ ਰੀੜ੍ਹ ਦੀ ਹੱਡੀ ਆ। ਤੁਸੀਂ ਦੇਖੋ ਕਿ ਜਦੋਂ ਰੀੜ੍ਹ ਦੀ ਹੱਡੀ ਬੰਦੇ ਦੀ ਕੰਮ ਨਹੀਂ ਕਰੇਗੀ ਤੇ punjab ਦਾ ਸਟਰਕਚਰ ਨਹੀਂ ਚੱਲ ਸਕੇਗਾ।
ਸਾਡੀ ਕੋਈ ਅੱਜ ਤੱਕ ਸੁਣਵਾਈ ਨਹੀਂ ਹੋਈ, ਇਸ ਕਰਕੇ ਅਸੀਂ ਲਗਾਤਾਰ ਸਟ੍ਰਾਈਕ ਤੇ ਬੈਠੇ ਹੋਏ ਆ। ਸਾਡੀ ਵੀ, ਜਿਵੇਂ ਭੈਣ ਜੀ ਨੇ ਕਿਹਾ, ਸਾਡੀ ਵੀ ਅੱਜ ਕੈਬਨਿਟ 'ਚ ਕੁਝ ਹੱਲ ਨਹੀਂ ਹੋਏਗਾ ਤਾਂ ਸਾਡੀ ਸਟ੍ਰਾਈਕ ਵੀ ਰੈਗੂਲਰ ਇੱਦਾਂ ਹੀ ਚੱਲੇਗੀ।
ਤੇ ਅਸੀਂ ਪੁਰਜ਼ੋਰ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਭੱਤੇ ਕੱਟੇ ਹੋਏ ਆ ਦੁਬਾਰਾ ਬਹਾਲ ਕੀਤੇ ਜਾਣ ਤੇ ਅਸੀਂ ਦੁਬਾਰਾ ਸਿਹਤ ਸੇਵਾਵਾਂ ਲੋਕਾਂ ਨੂੰ ਪ੍ਰਦਾਨ ਕਰ ਸਕੀਏ।
ਮੇਰਾ ਨਾਮ ਗੁਰਮੀਤ ਕੌਰ ਹੈ, ਸਟਾਫ NRHM, ਔਰ ਅਸੀਂ ਵੀ ਇਹਨਾਂ ਦੇ ਨਾਲ ਹੀ। ਸਾਨੂੰ ਤਾਂ ਡੇਢ ਮਹੀਨਾ ਹੋ ਗਿਆ ਸਾਨੂੰ ਸਟ੍ਰਾਈਕ ਤੇ ਬੈਠਿਆਂ ਨੂੰ। ਸਾਡੀ 16 ਨਵੰਬਰ ਤੋਂ ਸਟ੍ਰਾਈਕ ਚੱਲ ਰਹੀ ਹੈ ਤੇ ਸਾਡੀਆਂ ਤਾਂ ਮੰਗਾਂ ਇਹੀ ਹੈਗੀਆਂ ਨਾ, ਸਾਨੂੰ ਇਕੁਅਲ ਪੇ ਦੇਣ ਤੇ ਜਾਂ ਸਾਨੂੰ ਜਿਹੜਾ ਪੱਕਿਆਂ ਕੀਤਾ ਜਾਵੇ, ਕਿਉਂਕਿ ਅਸੀਂ 15 ਸਾਲ ਤੋਂ ਜੋਬ ਕਰ ਰਹੇ ਹਾਂ। ਸਾਡੀ ਕੋਈ ਅੱਜ ਤੱਕ ਸੁਣਵਾਈ ਨਹੀਂ ਹੋਈ, ਇਸ ਕਰਕੇ ਅਸੀਂ ਲਗਾਤਾਰ ਸਟ੍ਰਾਈਕ ਤੇ ਬੈਠੇ ਹੋਏ ਆ। ਸਾਡੀ ਵੀ, ਜਿਵੇਂ ਭੈਣ ਜੀ ਨੇ ਕਿਹਾ, ਸਾਡੀ ਵੀ ਅੱਜ ਕੈਬਨਿਟ 'ਚ ਕੁਝ ਹੱਲ ਨਹੀਂ ਹੋਏਗਾ ਤਾਂ ਸਾਡੀ ਸਟ੍ਰਾਈਕ ਵੀ ਰੈਗੂਲਰ ਇੱਦਾਂ ਹੀ ਚੱਲੂਗੀ।
ਅਸੀਂ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਸਾਡਾ ਸਾਰਾ ਜਿਹੜਾ ਹੈਲਥ ਡਿਪਾਰਟਮੈਂਟ ਹੈਗਾ, ਉਹ ਅੱਜ 27 ਤਰੀਕ ਤੋਂ ਸਾਰਾ ਜਿਹੜਾ ਸਮੁੱਚਾ ਵਿਭਾਗ ਹੈਗਾ ਉਹ ਹੜਤਾਲ ਤੇ ਚਲਿਆ ਗਿਆ, ਕਿਉਂਕਿ ਸਰਕਾਰ ਦੀਆਂ ਨਾਕਾਮੀਆਂ ਕਰਕੇ ਸਾਨੂੰ ਅੱਜ ਇੱਥੇ ਪਿੱਟ ਸਿਆਪਾ ਕਰਨਾ ਪਿਆ। ਸਾਡਾ ਜਿਹੜਾ ਮਲਟੀਪਰਪਜ਼ ਕੇਡਰ ਸੀਗਾ, ਉਹ ਤੁਹਾਨੂੰ ਪਤਾ ਕਿ ਅਸੀਂ ਪਿਛਲੇ ਦਿਨਾਂ ਤੋਂ, ਜਿਵੇਂ 20 ਤਰੀਕ ਤੋਂ ਸਾਡੀ ਲਗਾਤਾਰ ਹੜਤਾਲ ਚੱਲ ਰਹੀ ਆ। ਉਹਦੇ ਵਿੱਚ ਸਾਡੇ ਜਿਹੜੇ ਮੇਨ ਸੀਗਾ ਕਿ ਸਾਡੇ punjab ਸਰਕਾਰ ਵੱਲੋਂ ਭੱਤੇ ਕੱਟ ਲਏ ਗਏ ਆ, ਜਿਵੇਂ ਸਾਡਾ ਵਰਦੀ ਅਲਾਉਂਸ ਹੋ ਗਿਆ, ਡਾਈਟ ਅਲਾਉਂਸ ਹੋ ਗਿਆ, FTA ਹੋ ਗਿਆ, ਬਾਰਡਰ ਏਰੀਆ ਅਲਾਉਂਸ ਹੋ ਗਿਆ, ਅੰਗਹੀਨ ਭੱਤਾ, ਜਿਹੜੇ ਕਿ ਸਾਡੇ ਡਿਊਟੀ ਦੇ ਨਾਲ ਬਹੁਤ ਜ਼ਰੂਰੀ ਆ। ਸਾਡੀ ਡਿਊਟੀ ਹੈਗੀ ਘਰ ਘਰ ਜਾਣ ਦੀ ਤੇ ਸਾਨੂੰ ਟੂਰ ਅਲਾਉਂਸ ਮਿਲਦਾ। ਜੇਕਰ ਸਾਨੂੰ ਟੂਰ ਅਲਾਉਂਸ ਨਹੀਂ ਮਿਲੇਗਾ ਤੇ ਅਸੀਂ ਘਰ ਘਰ ਕਿਸ ਤਰ੍ਹਾਂ ਜਾਵਾਂਗੇ? ਸਾਡੀ ਤਾਂ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ, ਕਿਉਂਕਿ ਅਸੀਂ ਪਿਛਲੇ 2 ਸਾਲਾਂ ਤੋਂ ਲਗਾਤਾਰ ਦਿਨ ਰਾਤ ਇੱਕ ਕਰਕੇ ਕਰੋਨਾ ਦੀ ਡਿਊਟੀ ਕੀਤੀ ਆ। ਸਾਨੂੰ ਸਰਕਾਰ ਵੱਲੋਂ ਕਰੋਨਾ ਯੋਧੇ ਦਾ ਖਿਤਾਬ ਵੀ ਦਿੱਤਾ ਗਿਆ ਸੀ। ਇਸ ਦੀ ਬਜਾਏ ਕੀ ਚਾਹੀਦਾ ਸੀ ਸਰਕਾਰ ਨੂੰ ਕਿ ਸਾਨੂੰ ਸਪੈਸ਼ਲ ਇੰਕਰੀਮੈਂਟ ਦਿੰਦੇ। ਸਾਨੂੰ ਸਪੈਸ਼ਲ ਇੰਕਰੀਮੈਂਟ ਤਾਂ ਕੀ ਦੇਣਾ ਸੀਗਾ, ਤੇ ਸਾਡੇ ਸਗੋਂ ਜਿਹੜੇ ਸ਼ੁਰੂ ਤੋਂ ਲੱਗੇ ਹੋਏ ਭੱਤੇ ਸੀ ਉਹ ਵੀ ਕੱਟ ਦਿੱਤੇ ਗਏ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਤੇ ਅਸੀਂ ਪੁਰਜ਼ੋਰ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਭੱਤੇ ਕੱਟੇ ਹੋਏ ਆ ਦੁਬਾਰਾ ਬਹਾਲ ਕੀਤੇ ਜਾਣ ਤੇ ਅਸੀਂ ਦੁਬਾਰਾ ਸਿਹਤ ਸੇਵਾਵਾਂ ਲੋਕਾਂ ਨੂੰ ਪ੍ਰਦਾਨ ਕਰ ਸਕੀਏ।
ਜਿਹੜੀ ਤੁਹਾਡੀ ਹੜਤਾਲ ਦੇ ਨਾਲ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ, ਵੀ ਕੌਣ ਫੇਸ ਕਰ ਰਿਹਾ?
ਇਸ ਸਰ ਜਿਹੜਾ ਪੰਜਾਬ ਮਤਲਬ ਕਿ ਇਸ ਦੇ ਦੌਰਾਨ ਜੋ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਭਾਵਿਤ ਹੋ ਰਹੀਆਂ ਨੇ, ਇਸ ਦੀ ਪੂਰੀ ਜ਼ਿੰਮੇਵਾਰੀ punjab ਸਰਕਾਰ ਦੀ ਆ।
ਅੱਜ ਕਿਹਦੇ ਕਿਹਦੇ ਪੁਤਲਾ ਫੂਕਿਆ ਜੀ?
ਅੱਜ ਅਸੀਂ ਮੁੱਖ ਮੰਤਰੀ channi da putla fukeya ਇਹ ਰੋਸ ਦੇ ਵਜੋਂ ਕਿ ਸਾਡੀ ਕੋਈ ਵੀ ਸੁਣਵਾਈ ਜਿਹੜੀ ਅੱਜ ਤੱਕ ਨਹੀਂ ਹੋ ਰਹੀ।
ਤੇ ਸਿਹਤ ਵਿਭਾਗ ਇੱਕ ਇਹੋ ਜਿਹਾ ਵਿਭਾਗ ਹੈ ਜਿਹੜਾ ਕਿ ਮਤਲਬ ਕਿ ਆਪਣੇ ਪੰਜਾਬ ਦੀ ਕਹਿ ਲਓ, ਸਿਹਤ ਵਿਭਾਗ ਦੀ ਕਹਿ ਲਓ, ਇੱਕ ਰੀੜ੍ਹ ਦੀ ਹੱਡੀ ਆ। ਤੁਸੀਂ ਦੇਖੋ ਕਿ ਜਦੋਂ ਰੀੜ੍ਹ ਦੀ ਹੱਡੀ ਬੰਦੇ ਦੀ ਕੰਮ ਨਹੀਂ ਕਰੇਗੀ ਤੇ ਪੰਜਾਬ ਦਾ ਸਟਰਕਚਰ ਨਹੀਂ ਚੱਲ ਸਕੇਗਾ।
ਇਸ ਤੋਂ ਬਾਅਦ ਜੇ ਨਹੀਂ ਮੰਗਾਂ ਮੰਨੀਆਂ ਤਾਂ ਕੀ ਕਾਰਵਾਈ ਹੋਏਗੀ?
ਸਰ, ਉਹ ਅਸੀਂ ਅਣਮਿੱਥੇ ਸਮੇਂ ਲਈ ਹੜਤਾਲ ਤੇ ਜਾਵਾਂਗੇ, ਪਰ ਆਪਣੀ ਸਟੇਟ ਬੋਡੀ ਦੇ ਫੈਸਲੇ ਦੇ ਅਨੁਸਾਰ। ਜੋ ਸਾਨੂੰ ਸਟੇਟ ਬੋਡੀ ਆਪਣਾ ਫੈਸਲਾ ਦੇਵੇਗੀ, ਉਹਦੇ ਅਕੋਰਡਿੰਗ ਅਸੀਂ ਅੱਗੇ ਚੱਲਦੇ ਜਾਵਾਂਗੇ। ਅੱਜ ਕੈਬਨਿਟ ਦੇ ਵਿੱਚ ਮੀਟਿੰਗ ਵੀ ਆ ਤੇ ਸਾਨੂੰ ਸ਼ਾਮ ਤੱਕ ਹੋ ਸਕਦਾ ਪਤਾ ਚੱਲ ਜਾਵੇ ਕਿ ਕੀ ਸੁਣਵਾਈ ਹੋਈ ਹੈ ਸਾਡੇ ਹੱਕਾਂ ਦੇ ਵਿੱਚ। ਅਗਰ ਸਾਡੇ ਹੱਕਾਂ ਦੇ ਵਿੱਚ ਸੁਣਵਾਈ ਹੁੰਦੀ ਆ, ਫਿਰ ਵੀ ਅਸੀਂ ਸਟੇਟ ਬੋਡੀ ਦੇ ਫੈਸਲੇ ਦੇ ਅਨੁਸਾਰ ਹੀ ਚੱਲਾਂਗੇ। ਅਗਰ ਨਹੀਂ ਹੁੰਦੀ, ਫਿਰ ਵੀ ਅਸੀਂ ਆਪਣੀ ਸਟੇਟ ਬੋਡੀ ਦੇ ਫੈਸਲੇ ਦੇ ਅਨੁਸਾਰ ਹੀ ਅਗਲਾ ਪ੍ਰੋਗਰਾਮ ਉਲੀਕਾਂਗੇ।